ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਕਰਾਉਂਦੇ ਆ ਸ਼ੌਂਕ। ਅੱਜ ਫ੍ਰੀ ਸੀ ਥੋੜ੍ਹੇ ਤੇ ਮੈਂ ਕਿਹਾ ਭਰਾਵਾਂ ਨੂੰ ਕਰਾਉਂਦੇ ਸ਼ੌਂਕ, ਕਾਫੀ ਦਿਨ ਹੋ ਗਏ ਆ। ਤੇ ਇਹ ਆ ਆਪਣੇ ਕਬੂਤਰ ਵੱਡੇ ਬਈ, ਜਿਹੜੇ ਤੁਸੀਂ ਦੇਖ ਰਹੇ ਹੋ। ਤੇ ਬੱਚੇ ਹੁਣ ਜਿਹੜੇ ਪਲਣੇ ਸ਼ੁਰੂ ਹੋਏ ਆ ਬਾਬੇ ਦੀ ਕਿਰਪਾ ਨਾਲ। ਇਸ ਵਾਰ ਕੋਕਾ ਕੋਲਾ ਕਬੂਤਰੀ ਦੇ ਜਿਹੜੇ ਬੱਚੇ ਪਹਿਲਾਂ ਤੁਹਾਨੂੰ ਦਿਖਾਏ ਸੀ ਲਾਈਵ ਦੇ ਵਿੱਚ, ਉਹ ਕਾਫੀ ਵੱਡੇ ਹੋ ਗਏ ਆ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਇਹ ਜਿਹੜੇ ਸਾਰੇ ਦੇ ਸਾਰੇ ਵੱਡੇ, ਇਹ ਨੀਲਾ ਸ਼ਾਹ ਅੱਖ ਆ ਤੇ ਨੀਲੀ ਸ਼ਾਹ ਅੱਖੀ ਆ। ਇੱਧਰ ਵੀ ਇੱਕ ਨੇ ਲੱਗਦਾ ਆਂਡਾ ਰੱਖਿਆ ਏ। ਤੇ ਆਹ ਹੈ ਬਾਈ ਕੋਕਾ ਕੋਲਾ ਦੇ ਬੱਚੇ। ਆਹ ਦੇਖੋ, ਇੱਕ ਰੱਤਾ ਕੱਢਿਆ, ਇੱਕ ਕੋਕਾ ਕੋਲਾ ਕੱਢਿਆ। ਇਹ ਕਬੂਤਰ ਜਿਹੜਾ ਹੈਗਾ ਆਹ ਰੱਤਾ ਆ ਨਾਲ, ਇਹ ਰੱਤੇ ਵਰਗਾ ਇੱਕ, ਤੇ ਕਬੂਤਰੀ ਆ ਕੋਕਾ ਕੋਲਾ ਆ ਬੈਠੀ ਆ ਬਾਈ। ਤੇ ਦੋਨਾਂ ਨੇ ਇੱਕ ਇੱਕ ਆਪਣੇ ਵਰਗਾ, ਇੱਕ ਉਹਦੇ ਵਰਗਾ, ਦੋਨਾਂ ਦੇ ਸੇਮ ਜਿਹੜੇ ਉਹੋ ਜਿਹੇ ਹੀ ਨਿਕਲੇ ਨੇ ਬੱਚੇ ਵੀ ਬਾਈ। ਇੱਕ ਕਬੂਤਰੀ ਵਰਗਾ ਆ ਤੇ ਇੱਕ ਜਿਹੜਾ ਕਬੂਤਰ ਵਰਗਾ ਆ। ਤੇ ਆਹ ਹੈਗਾ ਬਾਬੇ ਗੁਰਦੇਵ ਵਾਲਾ ਉਸਤਾਦ ਵਾਲਾ ਰੱਤਾ। ਇਹ ਜੋੜੇ ਤੋਂ ਕੱਲਾ ਆ ਇਸ ਟਾਈਮ, ਇਹਦਾ ਜੋੜਾ ਨਹੀਂ ਲੱਗਾ ਹੋਇਆ। ਤੇ ਬਾਕੀ ਤੁਹਾਨੂੰ ਸ਼ੌਂਕ ਕਰਾਉਂਦੇ ਹੋਰ ਵੀ ਆਪਾਂ ਕਬੂਤਰਾਂ ਦਾ ਬਾਈ। ਇੱਕ ਆਹ ਜਿਹੜੀ ਕਬੂਤਰੀ ਆ ਆਪਣੀ, ਇਹ ਐਰਕਾਂ ਬਾਜ਼ੀਆਂ ਉੱਡੂਗੀ, ਇਹਨੂੰ ਛੱਡਣਾ ਉੱਧਰ। ਇਹਨੇ ਦਰਅਸਲ ਰੱਖ ਤੇ ਹੋਏ ਸੀ ਆਂਡੇ, ਤੇ ਆਹ ਨਾਲ ਲੱਗਾ ਹੋਇਆ ਕਬੂਤਰ। ਤੇ ਇਹਨੂੰ ਮੈਂ ਜੋੜਾ ਤਾਂ ਨਹੀਂ ਤੋੜਿਆ, ਮੈਂ ਕਿਹਾ ਪਹਿਲਾਂ ਹੁਣ ਬੱਚੇ ਕੱਢ ਹੀ ਲਵੇ ਤੇ ਫੇਰ ਇਹਦੇ ਬੱਚੇ ਚੱਕ ਕੇ ਕਿਤੇ ਅੱਗੇ ਪਿੱਛੇ ਕਰ ਦਿਆਂਗੇ, ਤੇ ਫੇਰ ਜਿਹੜਾ ਹੈਗਾ ਇਹਨੂੰ ਉਡਾਵਾਂਗੇ ਬਾਜੀ ਦੇ ਵਿੱਚ। ਤੇ ਆਹ ਹੈ ਸਾਹਮਣੇ ਜਿਹੜਾ ਆਪਣਾ ਹੀ ਰੱਤੀ ਸ਼ਾਹ ਅੱਖੀ ਆ, ਤੇ ਇਹਦਾ ਕਬੂਤਰ ਨਰ ਕਿੱਧਰ ਗਿਆ? ਆਹ ਬੈਠਾ ਇੱਧਰ ਬਾਈ, ਉਹ ਜਿਹੜਾ। ਇਹਨਾਂ ਦਾ ਵੀ ਇਸ ਵਾਰ ਬੱਚਾ ਬਚ ਗਿਆ। ਇਹ ਬੱਚਾ ਰੱਖਾਂਗੇ ਆਪਾਂ ਨਸਲ ਵਾਸਤੇ, ਕਿਉਂਕਿ ਇਹਦੇ ਬੱਚੇ ਪਹਿਲਾਂ ਬਣਦੇ ਨਹੀਂ ਸੀ। ਤੇ ਆਹ ਇੱਕ ਕੱਢਿਆ ਕਬੂਤਰੀ ਨੇ, ਇਹ ਤੇ ਉੱਡਣ ਵਾਲਾ ਲਗਭਗ ਹੋ ਗਿਆ। ਨਾਲ ਹੀ ਬੈਠਾ ਕਬੂਤਰੀ ਦੇ, ਸ਼ਾਇਦ ਕਬੂਤਰੀ ਨੇ ਅੰਡੇ ਵੀ ਰੱਖੇ ਹੋਏ ਆ। ਤੇ ਆਹ ਜਿਹੜਾ ਕਬੂਤਰ ਆ ਬਾਬੇ ਨਿਹੰਗ ਘਰਾਂਗਣਾ ਵਾਲਾ ਆ, ਮਖਿਆਲਾ, ਇਹ ਜਿਹੜਾ ਜੀ, ਇਹ ਦੇਖੋ, ਇਹ ਆ, ਇਹ ਵੱਡਾ ਕਬੂਤਰ ਆ। ਇਹ ਕੁਝ ਆਪਾਂ ਸ਼ਾਹ ਅੱਖੇ ਵੀ ਇੱਧਰ ਹੁਣ ਛੱਡੇ ਨੇ। ਆ ਕਰੋ ਸ਼ੌਂਕ ਮੇਰੇ ਵੀਰ, ਆਪਣੀ ਕੋਸ਼ਿਸ਼ ਹੁੰਦੀ ਆ ਬਾਈ, ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਆ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ।
ਆਹ ਕਬੂਤਰ ਆ ਬਾਈ ਆਪਣਾ ਖੱਟੀ ਕਾਲੀ ਦਾ, ਇਹ ਆਪਾਂ ਛੱਡਿਆ ਸੀ ਨੰਗਲ ਲਵਾਣੇ ਤੇ ਇਹ ਉੱਥੋਂ ਤੁਰ ਗਿਆ ਸੀ, ਲਾਗਲੇ ਪਿੰਡ ਚਲਾ ਗਿਆ ਸੀ ਤੇ ਫੇਰ 2500 ਰੁਪਈਆ ਦੇ ਕੇ ਵਾਪਸ ਲਿਆਂਦਾ ਹੈਗਾ ਸੀ। ਔਰ ਬਾਜੀ 5 ਵਜੇ ਨਿਬੜ ਗਈ ਤੇ ਉੱਥੇ ਰਾਤ ਨੂੰ ਹਨੇਰੇ ਹੋਏ ਟਾਵਰ ਤੇ ਬਹਿ ਗਿਆ ਸੀ ਤੇ ਉਹਨਾਂ ਬੰਦਿਆਂ ਨੇ ਫੜ ਲਿਆ ਤੇ ਫੇਰ 2500 ਰੁਪਏ ਦਾ ਵਾਪਸ ਲਿਆ ਸੀ। ਤੇ ਹੁਣ ਇਹਨੇ ਕੱਢੇ ਆ ਬੱਚੇ ਤੇ ਆਹ ਲਾਈ ਆ ਨਾਲ ਕਬੂਤਰੀ ਫੌਜੀ ਵਾਲਿਆਂ ਚੋਂ, ਚਿੱਟੀਆਂ ਦੀ ਆ ਇਹ, ਤੇ ਬੱਚੇ ਇਹਦੇ ਦੋ ਬਣ ਗਏ ਆ। ਆਹ ਬੱਚੇ ਨੇ ਬਈ ਇਹਦੇ ਵੀ। ਪਹਿਲਾਂ ਬੱਚੇ ਨਹੀਂ ਸੀ ਬਣੇ, ਪਰ ਹੁਣ ਬਾਬੇ ਦੀ ਕਿਰਪਾ ਦੇ ਨਾਲ ਜਿਹੜੇ ਆ ਬੱਚੇ ਬਣ ਰਹੇ ਨੇ। ਅਲੱਗ-ਅਲੱਗ ਜੋੜਿਆਂ ਨੇ ਜਿਹੜੇ ਹੈ ਕਾਫੀ ਹੁਣ ਬੱਚੇ ਕੱਢੇ ਨੇ। ਇਹ ਕਰੋ ਸ਼ੌਂਕ ਕੋਕਾ ਕੋਲਾ ਦਾ। ਹੈ ਕਬੂਤਰੀ ਬਈ ਕਿੱਦਾਂ ਦੀ ਲੱਗਦੀ, ਦੱਸਿਓ ਜ਼ਰੂਰ। ਆਪਣੀ ਸ਼ਾਨ ਹੀ ਆ ਖੁੱਡੇ ਦੀ। ਪੂਰੀ ਸੁਨਹਿਰੀ ਧੌਣ ਆ ਇਹਦੀ ਕਬੂਤਰੀ ਦੀ, ਪੂਰੀ ਚਮਕਦੀ ਆ। ਦੇਖੋ ਬਾਈ, ਰੂਹ ਖੁਸ਼ ਕਰਦੀ ਕਬੂਤਰੀ ਆ। ਤੇ ਆਹ ਆਪਣਾ ਕਾਲਾ ਨਰ ਤੇ ਆਹ ਕਬੂਤਰੀ, ਇਹਨਾਂ ਨੇ ਅੰਡੇ ਖਰਾਬ ਕਰਤੇ ਬਾਈ। ਬੱਚੇ ਵੀ ਬਣੇ ਦੇ ਸੀ, ਪਰ ਇਹਨਾਂ ਨੇ ਅੰਡੇ ਕਰ ਦਿੱਤੇ ਖਰਾਬ। ਕਬੂਤਰੀ ਮਾੜੀ ਜਿਹੀ ਟੇਢੀ ਆ, ਸ਼ਾਇਦ ਤਾਂ ਕਰਕੇ ਨਹੀਂ ਕੱਢੇ ਇਹਨੇ। ਤੇ ਮੈਂ ਕਿਹਾ ਭਰਾਵਾਂ ਨੂੰ ਕਰਾਉਨੇ ਸ਼ੌਂਕ ਅੱਜ ਆਪਾਂ ਆਪਣੇ ਕਬੂਤਰਾਂ ਦਾ। ਤੇ ਆਹ ਨੇ ਆਪਣੇ ਲਾਲ ਚੀਨੇ ਬੱਚੇ, ਇਹ ਨਰ ਇਹਨਾਂ ਦਾ ਪਿਓ ਆ ਤੇ ਕਬੂਤਰੀ ਜਿਹੜੀ ਹੈਗੀ ਆ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆ। ਕਰੋ ਸ਼ੌਂਕ ਮੇਰੇ ਵੀਰ। ਤੇ ਆਹ ਸ਼ਾਹ ਅੱਖੀ ਤੇ ਨਾਲ ਇੱਕ ਆਹ ਜਿਹੜਾ ਚਿੱਟੀਆਂ ਦਾ ਕਬੂਤਰ ਉਸਤਾਦ ਬਲਵੀਰ ਗੋਸਲ ਵਾਲਿਆਂ ਦੇ ਵਿੱਚੋਂ ਆ। ਤੇ ਇਹਨੇ ਵੀ ਬਈ ਬੱਚੇ ਕੱਢੇ ਹੋਏ ਆ, ਇਹਦੇ ਬੱਚੇ ਵੀ ਤੁਹਾਨੂੰ ਦਿਖਾਉਣੇ ਆ। ਇਹ ਹੈ ਇਹਦੇ ਬੱਚੇ। ਇਹਨੇ ਇੱਕ ਕਾਲਾ ਚੀਨਾ ਬੱਚਾ ਕੱਢ ਦਿੱਤਾ ਈ ਓ ਤੇ ਇੱਕ ਸ਼ਾਇਦ ਚਿੱਟਾ ਆ। ਇਹ ਆ 1000 ਵਾਲਾ ਟੀਰਾ, ਇਹਦੀ ਵੀ ਅੱਜ ਜੋੜੀ ਲਾ ਹੀ ਦਿੰਨੇ ਆ ਬਾਈ।
ਆਹ ਦੇਖੋ, ایہدی آپاں ہن جوڑی لاؤنے آں شاہ اکھی کبوتری نال۔ کجھ آ باہر وی آ گئے نیں۔ کراؤنے تہانوں بئی شوق باقی کبوتراں دا وی، نالے ایہدی چھڈدے آں آپاں جوڑی۔ ایہدا نمبر لا دینے آں ایتھے آپاں۔ ایہناں چوں لاؤنے آں آپاں اک شاہ اکھی ایہدے نال اج۔ ڈردے آ تھوڑے۔ آہ لاؤن لگے آں بائی ایہدے نال شاہ اکھی آپاں۔ ایہہ چھڈدے آں ایہدے نال، دیکھدے آں کیا رزلٹ آؤندا ایہدا۔ تے آہ اک جوڑی اپنی لائی ہوئی آ، ایہہ وی دسنا کداں دی لگدی آ۔ آہ کرو شوق، ایہہ نویں جوੜੀ لائی آ بائی۔ ایہہ پیور جیہڑیاں کوئلاں کہہ لو نا تنے والیاں، اوہناں دی جوڑی آ۔ ایہہ نویں جوڑی لائی آ۔ ایہہ دیکھدے آں ہن ایہہ کیا کردے آ، انڈے رکھدے آ کہ نہیں۔ ایہدا وی رزلٹ دساں گے جدوں آؤگا۔ تے آہ جوੜੀ دیکھو، چھڈی آ ہنے شاہ اکھی ایہدے نال، نر دے نال، تے لگدا ایہناں دا رزلٹ ودھیا آؤنا چاہیدا۔ ایہہ نواں جوڑا جیہڑا چھڈیا بئی اوہ اے۔ اگے ای چلدے آں بائی، تہانوں کراؤنے آں باقی کبوتراں دا وی شوق۔ ٹھیک اے جی، کجھ ایہہ وی ہیگے نیں اپنے، اک شاہ اکھی آ، ایہدا وی جوڑا کراں گے سیٹ۔ باقی جیہڑے ایہہ سارے اڑاواں گے جیہڑے وچ ہیگے نیں۔ آ جاؤ وی مترو، اگے کراؤنے تہانوں آپاں شوق۔ ایہہ لو بائی، بچے بابے دی کرپا نال ایہناں نے کافیاں نے کڈھنے شروع کر دتے آ۔ ایہہ کھٹیاں دی کبوتری آ اپنی، تے آہ نال لایا ہویا استاد کاکے والے کبੂتراں دے وچوں آ، چٹے ٹیراں والا اے۔ بہت پیارا کبوتر اے ایہہ وی۔
ایہہ kro shonk, ایہدے وچ زیادہ اپنے Ratted Dabbe ای آ بائی۔ ایہنے لگدا کڈھنا شروع کیتا بچہ کہ وچے مر گیا۔ نکلوگا لگدا۔ ایہہ بائی، ایہہ kro shonk. ایہنے وی بائی دو بچے ایرکاں کڈھے نیں، پہلی وار کڈھے نیں ایہنے۔ ایہہ ٹیری کبوتری آ چٹیاں دی۔ میں کہیا بھراواں نوں اج کراؤنے شੌਂਕ۔ تے ایہنے رکھ لئے آنڈے اپنی نے، چٹیاں اکھاں والی نے۔ ایہناں کبوتر لایا اسیں بائی یاد بائی مٹھڑی والے دا، اوہ کبੂਤਰ ਲਾਇਆ ਪਿਆ۔ تے ایدھر اک بچہ ایہہ جوڑے نے وی کڈھیا پیا۔ kro shonk وی مترو۔ تے آہ نیلا شاہ اکھاں اک ہور ساڈے کول آ، ਤੇ ایہنے وی ایدھر انڈے رکھائے آ کبوتری نال۔ ایہدے چ ایہناں نے انڈے رکھے ہوئے آ۔ ਤੇ اک نے آہ وی دو انڈے ایدھر رکھے آ۔ تے آہ اپنی نہال سنگھ والی ڈبی، ایہدا بچہ اج آپاں اپنے بائی امرتسر والے آ، اوہناں نوں دے دتا۔ ایرکاں اپنے کافی جوڑیاں نے جیہڑے بچے کڈھے آ بئی، بੜੀ دیر بعد ਆਪਣੇ ਕੋਲ ਕਬੂਤਰਾਂ ਦੇ ایداں بچے نکلے۔ ਪਹਿਲਾਂ ਨਿਕਲਦੇ ਨਹੀਂ ਸੀ، ਮਰੀ ਜਾਂਦੇ ਸੀ ਆਂਡਿਆਂ 'ਚ ਈ۔ ਫੇਰ ਬਣਾ ਕੇ ਪਾਈ ਆਪਾਂ ਮਿੱਟੀ। اک ਆਹ ਜੋੜੇ ਨੇ ਵੀ ਦੇਖੋ, ਇੱਥੇ ਵੀ ਦੋਵੇਂ ਬੱਚੇ ਕੱਢ ਦਿੱਤੇ ਆ। ਕਾਫੀ ਬੱਚੇ ਜਿਹੜੇ ਇਸ ਵਾਰ ਨਿਕਲੇ ਬਾਬੇ ਦੀ ਕਿਰਪਾ ਨਾਲ। ਤੇ ਆਹ ਇੱਕ ਬੱਚਾ ਅਸੀਂ ਆਂਡਾ ਬਦਲਿਆ ਸੀ, ਆਹ ਵੀ ਬਚ ਗਿਆ ਬਾਈ, ਆਹ ਵੀ ਨਿਕਲ ਆਇਆ ਇੱਕ। ਤੇ ਇੱਕ ਬੱਚਾ ਆਹ ਵੀ ਆ। ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ, ਦੱਸਿਓ ਜ਼ਰੂਰ।
ایہہ بائی اپنا دوجا کھڈا، جیہدے کبوتراں دا تسیں کر رہے او شوق۔ ایہدے وچ زیادہ Ratted Dabbe ای آ۔ پنج تے آہ تھلے ای بیٹھے آ تے 6، 7، 8، 9، 10 ਤੇ آہ 11ਵੀਂ آہ ਬੈਠੀ ਆ, 12, 13, 13, 13, 13 ਤੇ 14ਵੀਂ ਆਹ ਬੈਠੀ ਆ ਇਹਦੇ ਵਿੱਚ, ਦੋ ਆਹ ਬੈਠੇ ਆ। ਬਾਬੇ ਦੀ ਕਿਰਪਾ ਨਾਲ ਆਪਣਾ ਈ ਸ਼ੌਂਕ ਪੂਰਾ ਵਧੀਆ ਹੁਣ ਚੱਲ ਰਿਹਾ ਬਾਈ। ਰੀਝ ਪੂਰੀ ਹੋ ਗਈ ਦਿਲ ਦੀ, ਜੇਹੜੀ ਆਪਾਂ ਚਾਹੁੰਦੇ ਸੀ ਵੀ ਆਪਣੇ ਕੋਲ ਵੀ ਵਧੀਆ ਨਸਲਾਂ ਬਣਨਗੀਆਂ। ਸਮਾਂ ਲੱਗਾ, ਪਰ ਹੌਲੀ ਹੌਲੀ ਜੇਹੜੇ ਹੈਗੇ ਆ ਕਬੂਤਰ ਆਪਣੇ ਕੋਲ ਬਣ ਗਏ ਬਾਈ। ਬਾਕੀ ਜੋੜੇ ਲਗਭਗ ਸਾਰੇ ਈ ਆਂਡੇ ਰੱਖਣ ਲੱਗ ਪਏ। ਇੱਧਰ ਵੀ ਲੱਗਦਾ ਰੱਖ ਦਿੱਤੇ ਆ ਤੇ ਇੱਧਰ ਵੀ ਜੋੜੇ ਨੇ ਆਂਡੇ ਰੱਖ ਦਿੱਤੇ ਆ ਬਾਈ। ਆਹ ਦੇਖੋ, ਬਾਬੇ ਦੀ ਕਿਰਪਾ ਨਾਲ ਵਧੀਆ ਰਿਜ਼ਲਟ ਆਊਗਾ। ਖੁੱਡਿਆਂ ਦੇ ਵਿੱਚ ਖਾਨੇ ਜ਼ਿਆਦਾ ਹੋਣੇ ਜ਼ਰੂਰੀ ਆ, ਫੇਰ ਜੇਹੜੇ ਹੈਗੇ ਆ ਕਬੂਤਰ ਵਧੀਆ ਤਰੀਕੇ ਨਾਲ ਜੇਹੜੇ ਆ ਅੰਡੇ ਦਿੰਦੇ ਆ, ਤੇ ਕਬੂਤਰ ਘੱਟ ਹੋਣੇ ਚਾਹੀਦੇ ਆ। ਆਪਣੇ ਕੋਲ ਹਲੇ ਤੱਕ ਬਈ ਇਹ 'ਚ ਵੀ ਜ਼ਿਆਦੇ ਆ ਥੋੜ੍ਹੇ ਲੱਗਦੇ ਮੈਨੂੰ, ਪਰ ਇਹ ਆ ਵੀ ਖਾਨੇ ਇਹਨਾਂ ਨੇ ਪ੍ਰੋਪਰ ਆਪੋ ਆਪਣੇ ਸਾਂਭ ਲਏ ਆ, ਜਿਹਦੇ ਕਰਕੇ ਕੋਈ ਦਿੱਕਤ ਨਹੀਂ ਹੈਗੀ। ਤੇ ਹੁਣ ਕਬੂਤਰ ਸਾਰੇ ਜੇਹੜੇ ਹੈਗੇ ਆ ਆਪੋ ਆਪਣੀਆਂ ਥਾਵਾਂ ਤੇ ਖਾਨਿਆਂ ਦੇ ਵਿੱਚ ਜੇਹੜੇ ਉਹ ਬੈਠੇ ਰਹਿੰਦੇ ਆ। ਆਪਣੇ ਕੋਲ ਰੱਤੇ ਵੀ ਬਣ ਗਏ ਬਈ, ਡੱਬੇ ਵੀ ਬਣ ਗਏ। ਬਾਕੀ ਕਿੱਦਾਂ ਦਾ ਲੱਗਦਾ ਸ਼ੌਂਕ, ਦੱਸਿਓ ਜ਼ਰੂਰ ਮੇਰੇ ਵੀਰ। ਆਹ ਆ ਬਈ ਇੱਕ ਕਬੂਤਰ ਜੇਹੜਾ ਨਰ ਨਿਹਾਲ ਸਿੰਘ ਵਾਲਿਆਂ ਦੇ ਵਿੱਚੋਂ ਬਣਿਆ ਸੀ, ਰੋਕਿਆ ਆਪਾਂ। ਆਹ ਜੇਹੜਾ ਕਬੂਤਰ ਲਾਲ ਲਾਲ ਡੱਬਾ ਆ। ਤੇ ਇੱਕ ਹੋਰ ਰੋਕਿਆ ਹੈਗਾ ਸੀ, ਉਹ ਬੈਠਾ, ਇਹ ਨੀਲਾ ਡੱਬਾ ਨਿਕਲਿਆ ਹੈਗਾ ਸੀ, ਇਹ ਵੀ ਨਿਹਾਲ ਸਿੰਘ ਵਾਲੀ ਨੇ ਕੱਢਿਆ ਹੈਗਾ ਸੀ, ਜੇਹੜਾ ਨੀਲਾ ਡੱਬਾ ਆ। ਦੋ ਆਹ ਆ ਤੇ ਇੱਕ ਕਬੂਤਰੀ ਆ ਬਾਈ। ਉਹ ਸ਼ਾਇਦ ਆਹ ਬੈਠੀ ਆ, ਸ਼ਾਇਦ ਆਹੀ ਲੱਗਦੀ ਆ। ਹਾਂ, ਆਹ ਆ, ਇੱਕ ਕਬੂਤਰੀ ਨਿਕਲੀ ਆ, ਤਿੰਨ ਆਪਾਂ ਰੋਕ ਲਏ ਸੀ ਇਹਦੇ। ਤੇ ਮੈਂ ਕਿਹਾ ਇਹਨਾਂ ਦਾ ਰਿਜ਼ਲਟ ਲੈ ਕੇ ਦੇਖ ਲਵਾਂ ਕਿਆ ਆਉਂਦਾ। ਇੱਕ ਕਬੂਤਰ ਆਪਾਂ ਬੱਚਾ ਦੇ ਦਿੱਤਾ ਅੰਮ੍ਰਿਤਸਰ ਵਾਲੇ ਵੀਰਾਂ ਨੂੰ ਤੇ ਇੱਕ ਆਪਾਂ ਉਡਾਇਆ ਆ, ਉਹ ਬਾਈ ਉੱਡਦਾ ਪਿਆ ਆ, ਘਰੇ ਨਹੀਂ ਆਇਆ। ਤੇ ਰਿਜ਼ਲਟ ਹੁਣ ਲੈਨੇ ਆਂ, ਦੇਖਦੇ ਆਂ ਉਡਾ ਕੇ ਕੀ ਆਉਂਦਾ ਮੁੜ ਕੇ। ਇਹ ਹੈ ਬਾਈ ਆਪਣਾ ਦੂਸਰਾ ਖੁੱਡਾ।
باقی مترو، کداں دا لگدا شوق دسیو ضرور۔ تے اک جوڑی اپنی آہ بیٹھی آ ایہدے وچ، ایہہ بھوری مکھیالی کبوتری آ تے لال رتا کبੂਤਰ آ۔ ایہہ لگدا ایہدے چ ای آنڈے رکھن گے۔ آ کریٹ لائے ہوئے آ بئی آپاں پلاسٹک دے زیادہ، تے کریٹاں دے وچ ای جیہڑے ہیگے آنڈے دے دیندے آ۔ ایہہ تھلے بئی آپاں ریتا پایا ہویا، دیکھن نوں ایداں لگدا گندگی آ، ایہہ ریتا آ، ایہہ چ بٹھ نال ای سک جاندی آ۔ تے بعد وچ ایہنوں آپاں چھان لئی دا، چھان کے تے فیر جیہڑیاں ایہہ باہر سٹ دئی دیاں آپاں، ٹھیک اے جی۔ ایہدے نال کبوتراں دے پیر وغیرہ جیہڑے اوہ نہیں لبڑدے تے عین سیٹ رہندے آ۔ تے اوہ پچھے دو ٹیڈی بچے بیٹھے ہوئے آ بائی۔ باقی مترو، کداں دا لگدا شوق دسیو ضرور۔ تے تہانوں شاہ اکھیاں دا وی شوق کرا دینے آں۔ چھتریاں بائی تہانوں دکھا دئیے، کافی لاتیاں آپاں۔ ایہہ دیکھو چھتریاں، پنجرے، آپاں چھتریاں ای چھتریاں کر دتیاں ہن، کیونکہ ایہناں کبੂتر گجھانے سوکھے ہو جاندے۔ اج اک کبੂتر نکل گیا سی۔ تے اک تہانوں چیز دکھائیے، آہ دیکھو، آہ اسیں نا اک چھتری لاتی اپروں نا، جال چھتری دے برابر کٹتا بائی۔ ہن آپاں کی کریدا، پہلاں بچے جدوں ایہتے بہہ جاندے آ نا نویں، تے ایہہ چھتری آپاں تانہہ چک دئی دی آ، جال دے باہر کڈھ دئی دی آ، تے اڈ اڈ کے ایدھر اودھر چھتریاں تے بہہ کے باقی چھتریاں آپاں ڈاؤن کر دئی دیاں، ایہنوں اچی رہن دئی دا، فیر سارے ایہدے تے بہہ جاندے بچے، فیر ایہنوں ڈاؤن کر کے اندر کر لئی دا دوبارہ جال دے۔ تے بچے گجھانے بہت سوکھے آ۔ ایہہ سسٹم ودھیا کیتا بائی۔ تے تہانوں کداں دا لگا دسیو ضرور۔ ایہہ دیکھو، پورے جال دے اندر ایہہ چھتریاں لائیاں ہوئیاں، اندر وی گجھ جاندے آ، فیر کبੂتر نا تبکدا نہیں، گواچدا نہیں ایہدے نال۔ تے اجے تک بابے دی کرپا نال کوئی نہیں گواچیا، کافی اپنے بچے جیہڑے گجھ گئے بائی۔ ایہی سسٹم کیتا۔ ایہنوں چھتری نوں سدھا ای اندروں تانہہ نوں چک دئی دا، لفٹ لگی ہوئی آ جیویں، تے ایہنوں باہر کڈھ دئی دا آ۔ بچے ایہدے تے بہندے آ، ایہنوں ڈاؤن کر کے اندر کر لئی دا، بچے سدھے ای آ جیہڑے ہیگے آ خانیاں چ چل جاندے آ آپو اپنیاں چ۔ تے ایدھر تہانوں دکھاؤنے آں ہن آپاں شاہ اکھے۔ ایہہ لو بائی، کرو شوق۔ ایہدے وچ جیہڑے ہیگے سارے دے سارے اپنے شاہ اکھے آ۔ تے بچے ایہدے وچ بائی چار پنج ای آ۔ اک چیز تہانوں اج دکھانے آں، اپنے شاہ اکھی جوڑی نے رتا ڈبہ بچہ کڈھیا آ بائی۔ گگنے باڑے وال بائی دے گھروں آیا ہویا جوڑا اے۔ پہلاں تے الگ الگ آئے سی، فیر اسیں ایہہ جوڑا آپس چ میلیا۔ ہن کبوتری مر گئی سی رتی، تے آہ رتا بچہ کڈھیا بائی۔ کبوتر شاہ اکھا آ تے کبوتری وی شاہ اکھی آ، تے بچہ آہ کڈھیا ایہناں نے، بہت سوہنا۔ تے دوبارہ کبوتری نے جیہڑے ہیگے آ آنڈے رکھے ہوئے آ میرے خیال دے نال۔ ہاں، آہ لاگے ای آنڈے رکھ دتے دوبارہ کبوتری نے۔
ਤੇ ਉਹ ਰੱਤੇ ਨੇ ਦੋ ਬੱਚੇ ਕੱਢੇ ਆ ਉੱਥੇ, ਉਹ ਕਬੂਤਰੀ ਬੈਠੀ ਆ ਨਾਲ ਸ਼ਾਹ ਅੱਖੀ। ਇਸ ਰੱਤੇ ਨੇ ਬਣਾਏ ਦੋ ਬੱਚੇ, ਇਹ ਹਰਪ੍ਰੀਤ ਲੱਲਿਆਂ ਵਾਲੇ ਆ ਬਾਈ। ਤੇ ਦੋ ਬੱਚੇ ਇਹ ਆ ਬਸ। ਐਰਕਾਂ ਸ਼ਾਹ ਅੱਖੀਆਂ ਦੇ ਹਲੇ ਤੱਕ ਬਣੇ ਨਹੀਂ ਹੈਗੇ, ਬਾਕੀ ਬਣ ਜਾਣਗੇ, ਆਂਡੇ ਰੱਖੀ ਜਾ ਰਹੀਆਂ ਕਬੂਤਰੀਆਂ। ਤੇ ਰਿਜ਼ਲਟ ਦੇਖਦੇ ਆਂ ਹੁਣ, ਇਹਨਾਂ ਨੂੰ ਉਡਾਉਣਾ ਆ ਆਪਾਂ, ਜਿੰਨੇ ਵੀ ਬੱਚੇ ਸਾਡੇ ਕੋਲ ਬਣ ਗਏ ਉਡਾਵਾਂਗੇ, ਉਡਾ ਕੇ ਪਤਾ ਲੱਗੂ ਕੀ ਕਰਦੇ ਆ। ਸ਼ਾਹ ਅੱਖੇ ਤਾਂ ਬਾਈ ਉੜਦੇ ਉੜਦੇ ਆ, ਇਹਨਾਂ ਦੀ ਤਾਂ ਸਾਨੂੰ ਕੋਈ ਟੈਨਸ਼ਨ ਹੀ ਨਹੀਂ ਹੁੰਦੀ, ਕਿਉਂਕਿ ਸਾਰੇ ਦੇ ਸਾਰੇ ਰਿਜ਼ਲਟਡ ਕਬੂਤਰ ਆ। ਇਹ ਜਿਹੜਾ ਕਬੂਤਰ ਆ ਜਿਹਦੇ ਪੈਰ 'ਚ ਹਰੀ ਠੱਲ ਆ ਬਾਈ, ਤੁਸੀਂ ਦੇਖਦੇ ਪਏ, ਇਹਦੀ ਕਬੂਤਰੀ ਨੇ ਪਿੱਛੇ ਆਂਡੇ ਰੱਖੇ ਹੋਏ। ਇਹਨੇ ਨੀਲੇ ਡੱਬੇ ਬੱਚੇ ਕੱਢੇ ਸੀ ਇਸ ਕਬੂਤਰ ਨੇ। ਤੇ ਇਸ ਵਾਰ ਦੇਖੋ ਕਿਹੋ ਜਿਹੇ ਨਿਕਲਦੇ ਆ, ਔਰ ਬਹੁਤ ਵਧੀਆ ਰਿਜ਼ਲਟ ਆਇਆ ਹੈਗਾ ਇਹ। ਇਹ ਕਬੂਤਰ ਜਿਹੜਾ ਹੈਗਾ ਬਾਈ ਸਰਨੀ ਚਕੇਰੀਆਂ ਦੇ ਘਰੋਂ ਆਇਆ ਹੋਇਆ। ਕਬੂਤਰੀ ਜਿਹੜੀ ਹੈਗੀ ਆ ਆਪਣੇ ਸ਼ਾਹ ਕੇ ਹਰਪ੍ਰੀਤ ਲੱਲੇ ਵਾਲੇ ਭਾਈ ਵਾਲਿਆਂ ਦੇ ਵਿੱਚੋਂ ਆ। ਤੇ ਕਬੂਤਰ ਜਿਹੜਾ ਹੈਗਾ ਆ ਸਰਨੀ ਬਾਈ ਚਕੇਰੀਆਂ ਵਾਲਿਆਂ ਦੇ ਕਬੂਤਰਾਂ ਚੋਂ ਆ। ਇੱਕ ਨਰ ਇਹਦੇ ਨਾਲ ਦਾ ਹੋਰ ਵੀ ਹੈਗਾ ਆ ਸਾਡੇ ਕੋਲ। ਤੇ ਦੋਨੇ ਨਰ ਈ ਨਿਕਲੇ ਸੀ, ਲਿਆਂਦੇ ਕਬੂਤਰ ਕਬੂਤਰੀ ਸਮਝ ਕੇ ਸੀ। ਇਹ ਆ ਵੀ ਜਾਂਦੇ ਨਹੀਂ, ਰਿਜ਼ਲਟ ਵਧੀਆ ਆਇਆ। ਕਿੱਦਾਂ ਦਾ ਲੱਗਦਾ ਸ਼ੌਂਕ ਬਾਈ, ਦੱਸਣਾ ਜ਼ਰੂਰ ਮੇਰੇ ਭਰਾ, ਠੀਕ ਆ। ਆਪਣੀ ਕੋਸ਼ਿਸ਼ ਹੁੰਦੀ ਆ ਕਿ ਭਰਾਵਾਂ ਦੇ ਨਾਲ ਸ਼ੌਂਕ ਕਰਦੇ ਰਹੀਏ ਤੇ ਕਰਾਉਂਦੇ ਰਹੀਏ। ਤੇ ਆਹ ਨੇ ਕਬੂਤਰ ਸ਼ਾਹ ਅੱਖੀ ਬਰੀਡ ਜਿਹੜੀ ਤੁਸੀਂ ਕੀਤੀ ਆ। ਤੇ ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ, ਕਮੈਂਟ, ਠੀਕ ਆ ਜੀ। ਤੇ ਚੈਨਲ ਆਪਣਾ ਕਰ ਲਓ Virat Pigeon Club ਸਬਸਕ੍ਰਾਈਬ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਸ਼ੌਂਕ ਕਰਾਵਾਂਗੇ ਤੁਹਾਨੂੰ ਇਸ ਵਾਰ ਬਾਈ, ਲਾਈਵ ਬਾਜ਼ੀਆਂ ਜਿੰਨੀਆਂ ਹੋ ਸਕੇਗੀਆਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਆਪਾਂ ਖੁਦ ਵੀ ਬਾਜ਼ੀਆਂ ਕਰਾਉਣੀਆਂ ਆ ਤੇ ਪੂਰੀ ਜਾਣਕਾਰੀ ਨਾਲੋਂ ਨਾਲ ਦੇਵਾਂਗੇ। ਤੇ ਜੇ ਕਿਸੇ ਭਰਾ ਨੇ ਲਾਈਵ ਬਾਜ਼ੀਆਂ ਕਰਾਉਣੀਆਂ ਹੋਣ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਠੀਕ ਆ ਜੀ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।